ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਸਾਨੂੰ ਸਾਰਿਆਂ ਨੂੰ ਸਰੀਰ ਮਿਲਿਆ ਹੈ, ਉਮਰ ਮਿਲੀ ਹੈ, ਉਹਦੇ ਨਾਲ ਵਾਹਿਗੁਰੂ ਜੀ ਇੱਕ ਅਵਸਥਾ ਆਂਦੀ ਹੈ ਜਿਹਨੂੰ ਕਹਿੰਦੇ ਨੇ ਜਵਾਨੀ। ਤੇ ਅਸਲ ਦੇ ਵਿੱਚ ਜਵਾਨੀ ਕਿਹਦੀ ਸਫਲ ਹੈ? ਭਗਤ ਫਰੀਦ ਜੀ ਕਹਿੰਦੇ ਨੇ, ਜਵਾਨੀ ਉਹਦੀ ਸਫਲ ਹੈ ਜਿਹੜਾ ਮਨੁੱਖ ਇਸ ਗੱਲ ਨੂੰ ਸਮਝ ਪਾਇਆ ਹੈ ਕਿ ਮੇਰਾ ਪਿਆਰ ਸੱਚੇ ਸਤਿਗੁਰ ਮੇਰੇ ਖਸਮਪਤੀ ਵਾਹਿਗੁਰੂ ਨਾਲ ਬਣੇ। ਜੀ ਹਾਂ, ਆਤਮਾ ਦੀ ਪੁਕਾਰ ਉਹ ਖਸਮਪਤੀ ਵਾਹਿਗੁਰੂ ਜੋ ਅੰਦਰ ਹੀ ਬੈਠਾ ਹੈ, ਉਸ ਨੂੰ ਯਾਦ ਕਰ। ਕਿਸੇ ਹੋਰ ਨੂੰ ਯਾਦ ਕਰਕੇ, ਕਿਸੇ ਹੋਰ ਦੇ ਨਾਲ ਰੰਗ ਰਲੀਆਂ ਬਣਾ ਕੇ ਇਹ ਜਵਾਨੀ ਸਫਲ ਨਹੀਂ। ਇਹ ਜਵਾਨੀ ਤਾਂ ਸਫਲ ਹੈ ਜੇ ਆਪਣੇ ਸੱਚੇ ਖਸਮਪਤੀ ਵਾਹਿਗੁਰੂ ਦੇ ਪ੍ਰੇਮ ਦੇ ਵਿੱਚ ਉਸ ਦੇ ਨਾਲ ਸਰੂਰ ਦਾ ਰੰਗ ਚੜ੍ਹੇ। ਭਗਤ ਫਰੀਦ ਜੀ ਕਹਿੰਦੇ ਨੇ, ਜੋਬਨ ਜਾਂਦੇ ਨਾ ਡਰਾਂ, ਜੇ ਸਹੁ ਪ੍ਰੀਤ ਨਾ ਜਾਏ, ਫਰੀਦਾ ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ, ਜੇ ਸਹੁ ਪ੍ਰੀਤ ਨਾ ਜਾਏ। ਭਗਤ ਫਰੀਦ ਜੀ ਕਹਿੰਦੇ ਨੇ, ਦੁਨੀਆ ਤੇ ਕਿੰਨੇ ਲੋਕ ਆਏ, ਉਹਨਾਂ ਨੂੰ ਜਵਾਨੀ ਮਿਲੀ, ਲੇਕਿਨ ਜਿਨ੍ਹਾਂ ਨੇ ਸੱਚੇ ਵਾਹਿਗੁਰੂ ਨਾਲ ਪਿਆਰ ਨਹੀਂ ਪਾਇਆ, ਉਹਨਾਂ ਦੀ ਜਵਾਨੀ ਵਿਅਰਥ ਚਲੀ ਗਈ, ਜੀਵਨ ਬੇਕਾਰ ਹੀ ਚਲਾ ਗਿਆ। ਵਾਹਿਗੁਰੂ ਜੀ ਕਾ ਖਾਲਸਾ।